ਤਹਾਦਾ ਸਾਹਿਬਾਂ ਦਾ ਬਹੁਤ ਧੰਨਵਾਦ ਲਦਿਆਣੇ ਤੋਂ ਸਾਡੇ ਮੀਡੀਆ ਸਾਥੀ ਤੁਸੀਂ ਟਾਈਮ ਕੱਢ ਕੇ ਆਏ ਹੋ ਤੁਹਾਨੂੰ ਪਤਾ ਹੈ ਕਿ ਇਲੈਕਸ਼ਨ ਦਾ ਟਾਈਮ ਚੱਲ ਰਿਹਾ ਹੈ ਵੈਸਟ ਹਲਕੇ ਦੀ ਇਲੈਕਸ਼ਨ ਹੋ ਰਹੀ ਹੈ ਉਹਦੇ ਸਬੰਧ ਚ ਉਹ ਆਖਰ ਪਾਰਟੀਆਂ ਕਈ ਕਿਸਮ ਦੇ ਬਿਆਨ ਜੜੀਆਂ ਦੇ ਰਹੀਆਂ ਅਸੀਂ ਵੀ ਵੈਸਟ ਹਲਕੇ ਦੇ ਵਿੱਚ ਲਗਾਤਬ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਜੀਵ अरोड़ा ਜੀ ਨੇ ਕੰਪੇਨ ਕਰ ਰਹੇ ਮੇਰੇ ਨਾਲ ਸਾਡੇ ਬਹੁਤ ਸੀਨੀਅਰ ਐਮ ਐਲ اے ਤੰਦੇ ਤੋਂ ਸਦਾ ਜਸਬੀਰ ਸਿੰਘ ਰਾਜਾ ਗਿੱਲ ਜੀ ਤਰਨਕੋਟ ਤੋਂ ਲਾਡੀ ਟੋਸ ਜੀ ਸਾਡੇ ਐਮ ਐਲ اے ਸਾਹਿਬ ਇਸ ਵਾਰ ਤੋਂ ਸਾਡੇ ਕੌਂਸਲ ਬਬਲ ਜੀ ਬਬਲ ਜੀ ਅਸੀਂ ਸਾਰੇ ਇਸ ਹਲਕੇ ਦੇ ਵਿੱਚ ਕੰਮ ਕਰਦੇ ਮੈਂ ਤੁਹਾਨੂੰ ਇਸ ਕਰਕੇ ਅੱਜ ਇਹ ਖੇਚਲ ਦਿੱਤੀ ਹੈ ਅੱਜ ਸਵੇਰੇ ਪਹਿਲਾਂ ਭਾਜਪਾ ਦੇ ਜਨਸਕਪ ਤੋਰ ਚੋਕ ਦੀ ਉਹ ਨਸ਼ਿਆਂ ਦੇ 바ਾਰੇ ਚ ਬੋਲ ਕੇ ਗਏ ਉਸ ਤੋਂ ਬਾਅਦ ਭਾਜਪਾ ਦੇ ਸਪੋਕਸਮੈਨ ਜੋਸ਼ੀ ਸਾਹਿਬ ਨੇ ਨਸ਼ਾ ਦੇ ਬਾਰੇ ਵਿੱਚ ਔਦ ਗੱਲਕ ਬੋਲਿਆ ਸੋ ਮੈਂ ਇੱਕ ਗੱਲ ਤਨ ਚੋਗ ਜੀ ਕਿਉਂਕਿ ਪਾਰਟੀ ਦੇ ਜਨਨ ਸਖਤਰ ਨੇ ਮੇਰਾ ਉਹਨੂੰ ਸਿੱਧਾ ਸਵਾਲ ਹੈ ਇਹ ਜਿਹੜੇ ਨਸ਼ੇ ਇਹ ਜਿਹੜੇ ਗੈਕਸ ਨਸ਼ਿਆਂ ਦਾ ਜੋਗੋਦੋ ਸ਼ੁਰੂ ਹੋਇਆ ਪੰਜਾਬ ਦੇ ਵਿੱਚ ਜਦੋਂ ਭਾਜਪਾ ਸਰਕਾਰ ਦੇ ਵਿੱਚ ਸੀਗੀ ਭਾਜਪਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਸਰਕਾਰ ਦੇ ਵਿੱਚ ਭਾਈਵਾਲ ਸੀ ਸਾਰੀ ਦੁਨੀਆ ਨੂੰ ਪਤਾ ਪੂਰੇ ਸੰਸਾਰ ਨੂੰ ਪਤਾ ਕਿ ਨਸ਼ੇ ਉਦੋਂ ਆਏ ਪਹਿਲਾਂ ਤਾਂ ਮੇਰਾ ਚੁੱਕ ਸਾਥ ਤੋਂ ਇਹ ਸਵਾਲ ਹੈ ਕਿ ਸੱਜੇ ਦਾ ਨਸ਼ੇ ਆਏ ਉਹਦਾ ਭਾਜਪਾ ਦਾ ਕੀ ਸਟੈਂਡ ਸੀ ਕਿ ਬੀਜੇਪੀ ਦਾ ਕੋਈ ਲੀਡਰ ਬੋਲੇ ਤੁਹਾਡੇ ਭਾਈਵਾਦ ਕਾਲੀ ਦਲ ਦੇ ਇੱਕ ਬਹੁਤ ਵੱਡੇ ਲੀਡਰ ਦੇ ਉੱਤੇ ਨਸ਼ਿਆਂ ਦੇ ਦੋਸ਼ ਲੱਗੇ ਸਮਗਲਿਕ ਦੇ ਦੋਸ਼ ਲੱਗੇ ਉਹ ਜੇਲ੍ਹ ਗਿਆ bail ਹੋਈ ਪਰ ਬੀਜੇਪੀ ਚੁੱਪ ਤਰਨ ਜੁਗਜੀ ਪਹਿਲਾਂ ਤਾਂ ਮਦਦ ਤੁਸੀਂ ਇਹ ਸਮਝਾਓ ਕਿ ਜਿਹੜੇ ਨਸ਼ੇ ਹੈ ਉਹ ਬੀਜੇਪੀ ਦਾ ਰਾਜ ਚ ਐਸਲ ਮਚਪਤ ਤੋਂ ਕਰੰਡ ਉਹ ਸਮੇਂ ਬੀਜੇਪੀ ਦਾ ਤੇ ਕਾਲੀ ਦਲ ਦਾ ਰਾਜ ਸੀ ਪੰਜਾਬ ਦੇ ਵਿੱਚ ਮੇਰਾ ਦੂਜਾ ਸਵਾਲ ਹੈ ਉਹਨਾਂ ਨੂੰ ਉਹਨਾਂ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਮਨੀਬਸ ਸਿੰਘ ਜਿਨ੍ਹਾਂ ਨੂੰ ਬੀਜੇਪੀ ਦੇ ਵਿੱਚ ਸ਼ਾਮਲ ਕੀਤਾ ਇਹੋ ਕੈਪਟਨ ਸਾਹਿਬ ਨੇ ਜਿੰਨਾ 17 ਦੇ ਵਿੱਚ ਸੌ ਚੱਕ ਕੇ ਗੁਟਕਾ ਸਾਹਿਬ ਹੱਥ 'ਚ ਵੜ ਕੇ ਇਹ ਕਹਿ ਸੀਗਾ ਕਿ ਮੈਂ ਨਸ਼ੇ ਖਤਮ ਕਰ ਦੂੰਗਾ ਕਿ ਉਹਨੂੰ ਨਸ਼ੇ ਖਤਮ ਕੀਤੇ ਕਿ ਤੁਹਾਡਾ ਕੈਪਟਨ ਜਿਹੜਾ ਅੱਜ ਬੀਜੇਪੀ ਦਾ ਲੀਡਰ ਹੈ ਚੱਕ ਸਾਹਿਬ ਦੱਸ ਸਕਦੇ ਹੋ ਕਿ ਇਸ ਕੈਪਟਨ ਨੇ ਨਸ਼ੇ ਦੇ ਖਿਲਾਫ 5 ਸਾਲ ਦੇ ਵਿੱਚ ਕੀ ਕੀਤਾ ਅੱਜ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਅਸੀਂ ਪਿਛਲੇ 3 ਸਾਲਾਂ ਤੋਂ ਨਸ਼ਿਆਂ ਦੇ ਖਿਲਾਫ ਜੰਗ ਲੜ ਰਹੇ ਅਸੀਂ ਪਹਿਲੀ ਮਾਰਚ ਤੋਂ ਜਦ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸਾਡੇ ਪੰਜਾਬ ਦੇ ਵਿੱਚ ਸਦ ਹੁਣ ਤੱਕ 14000 ਤੋਂ ਉੱਪਰ ਜਿਹੜੇ ਸਮਗਲ ਜਿਹੜੇ ਫੜੇ ਗਏ ਔਰ ਕਰੀਬ 700 ਐਫ ਆਈ ਆਰ ਜਿਹੜੀ ਅਸੀਂ ਦਰਜ ਕੀਤੀ ਔਰ ਜਿਹੜਾ 500 ਚਦਾਨਗਰ ਕਿਲੋਗੜ ਫੋਟਾ ਕੀ ਗੋਆਂਸ ਵੈਕ ਜਿਹੜੀ ਐ ਉਹ ਅਸੀਂ ਬਦਾਮਤ ਕੀਤੀ ਬਹੁਤ ਸਾਰੇ ਸਮਗਲਰਾਂ ਦੇ ਘੱਟ ਆਏ ਰੋਜ਼ ਹੀ ਠੱਠ ਰਹੇ ਰੋਜ਼ ਹੀ ਲੋਕ ਦੇਖਦੇ ਸੱਤ ਸਮਗਲਾਂ ਨੂੰ ਜੇਲ੍ਹ ਚ ਬੰਦ ਕੀਤਾ ਅੱਜ ਤੁਸੀਂ ਕਿਦਾਂ ਕਹਿ ਰਹੇ ਹੋ ਕਿ ਗੁੱਧ ਨਸ਼ੇ ਦੇ ਵਿਰੁੱਧ ਤੁਸੀਂ ਹੋ ਗਏ ਬਿਲਕੁਲ ਨਹੀਂ ਸਰავ ਚੌਕ ਸਾਹਿਬ ਪੰਜਾਬ ਦੀ ਕੈਦ ਮੁਕਰ ਦੇ ਵਿੱਚ ਮੇਰਾ ਤੁਹਾਨੂੰ ਚੈਲੰਜ ਹੈ ਮੈਂ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਦਿਖਾਉਣਾ ਮੇਰੇ ਨਾਲ ਚਲੋ ਸਵੇਰੇ ਤਨਮਤ ਖੋਲਣਾ ਕਿ ਕਿੱਦਾਂ ਸ਼ੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਲੋਕ ਲਹਿਰ ਬਣਿਆ ਕਿੱਦਾਂ ਲੋਕ ਲਹਿਰ ਬਣ ਕੇ ਸੈਂਕੜੇ ਦੀ ਗਿਣਤੀ ਵਿੱਚ ਲੋਕ ਰੋਹ ਰੋ ਕੇ ਸੌ ਚੁੱਕਦੇ ਆ oath ਲੈਂਦੇ ਆ ਕਿ ਅਸੀਂ ਨਸ਼ੇ ਖਤਮ ਕਰਦੇ ਹਾਂ ਇਸ ਕਰਕੇ ਮੈਂ ਚੁੱਕ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਹਾਡੀ ਪਾਰਟੀ ਨਸ਼ੇ ਦੀ ਜਲਬ ਦਾਤਾ ਤੁਸੀਂ ਪੰਜਾਬ ਦੇ ਵਿੱਚ ਨਸ਼ੇ ਲੈ ਕੇ ਆਏ ਹੋ ਤੁਸੀਂ ਪੰਜਾਬ ਦੇ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਦੇ ਉੱਤੇ ਲਾ ਕੇ ਮੌਤ ਦੇ ਘਾਟ ਤਾਵੇ ਤੁਸੀਂ ਇੱਕ ਵਾਰ ਵੀ ਆਪਣੀ ਸਰਕਾਰ ਦੇ ਟੈਗ ਜਾਂ ਸਰਕਾਰ ਤੋਂ ਬਾਅਦ ਤੁਸੀਂ ਇਹ ਦੱਸੋ ਤੇ ਬੀਜੇਪੀ ਨੇ ਹੁਣ ਤੱਕ ਕਦੀ ਨਸ਼ਿਆਂ ਦੇ ਵਿਰੁੱਧ ਆਪਣੀ ਜੁਬਾਨ ਖੋਲੀ ਹੈ ਕਦੀ ਦੱਸੋ ਕਿ ਨਸ਼ਿਆਂ ਦੇ ਖਿਲਾਫ ਬੋਲੇ ਹੋਣ ਕੋਜੀ ਦੱਸੋ ਕਿ ਨਾ ਨਸ਼ਿਆਂ ਦੇ ਖਿਲਾਫ ਕੋਈ ਪ੍ਰੋਟੈਸਟ ਕੀਤਾ ਹੋਵੇ ਕਦੀ ਦੱਸੋ ਸਾ ਕਿ ਪੰਜਾਬ ਦੀ ਕੀ ਕੀਤਾ ਚੁੱਕ ਸਾਹਿਬ ਬੋਲਣਾ ਬਹੁਤ ਸੌਖਾ ਹੈ ਦੱਸ ਸਕਦੇ ਹੋ ਪੰਜਾਬ ਦਾ ਨਾਲ ਅੱਜ ਜਿਹੜੀ ਬੀਜੇਪੀ ਧੱਕੇ ਖਾਦੀ ਹੈ ਕਿ ਤੁਸੀਂ ਪੰਜਾਬ ਦਾ ਖੜਿਆ ਕਿ ਉਸ ਬੀਜੇਪੀ ਦਾ ਜਿਹੜੀ ਹਰਿਆਣਾ ਤੇ ਦਿੱਲੀ ਦੀ ਬੀਜੇਪੀ ਹੈ ਜਿਹੜਾ ਸਾਡਾ ਪਾਣੀ ਵੀ ਖੋਣਾ ਚਾਹੁੰਦੀ ਹੈ ਜਿਹੜਾ ਸਾਡੇ ਫੰਡ ਵੀ ਦੇਣਾ ਚਾਹੁੰਦੇ ਅਸੀਂ ਦਿਹਾਤੀ ਇਲਾਕੇ ਦੇ ਲੋਕ ਸਾਡਾ ਆਡੀਐਸ ਜਿਹੜਾ ਉਹਨੂੰ ਉਹਨਾਂ ਨੇ ਰੋਕਿਆ ਹੋਇਆ ਸਾਡੇ ਵੱਖ-ਵੱਖ ਫੰਡ ਰੋਕੇ ਹੋਏ ਆ ਕੁੱਕ ਸਾਹਿਬ ਕਿੰਨਾ ਖੜੇ ਹੋ ਦੱਸੋ ਪੰਜਾਬ ਦੇ ਲੋਕਾਂ ਨੂੰ ਪੰਜਾਬ 'ਚ ਖੜੇ ਹੋ ਕਿੰਨਾ ਖੜੇ ਹੋ ਜੈ ਸਤੰਗ ਦਾਸ ਬੀਜੇਪੀ ਨੇ ਜੈ ਸਤੰਗ ਦਾਸ ਵੱਲੇ ਮੋਦੀ ਨੇ ਜੈ ਸਤੰਗ ਦਾਸ ਮੋਦੀ ਨੇ ਲੰਗਰ ਧਾਮ ਦੇ ਉੱਤੇ ਸੀਆਈਏ ਸਾਬਲਾ ਕੇ ਜਿੱਦਾਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਕੁੱਕ ਸਾਹਿਬ ਤੁਹਾਡੀ ਜ਼ੁਬਾਨ ਖੁੱਲੀ ਕਿਤੇ ਕੋਈ ਜ਼ੁਬਾਨ ਖੋਲੇ ਆਪਣੀ ਪੰਜਾਬ ਦੇ ਪਾਣੀਆ ਤੇ ਦਿਨੇ ਡਾਕਾ ਪੰਜਾਬ ਦੇ ਪਾਣੀਆ ਨੂੰ ਧੱਕੇ ਨਾਲ ਸਾਡੇ ਡੈਮਾਂ ਦੇ ਉੱਤੇ ਕੰਦੂ ਕਬਜ਼ਾ ਕਰਨਾ ਚਾਹੁੰਦਾ ਸਾਬ ਕਦੀ ਬੋਲੇ ਹੋ ਤੁਸੀਂ ਪੰਜਾਬ ਦੀ ਨਹੀਂ ਬੋਲਦੇ ਸਾਬ ਜਿਹੜਾ ਬੰਦਾ ਜਿਹੜੀ ਸਰਕਾਰ ਪੰਜਾਬ ਦਾ ਮੁਖਵਤੀ ਸਦਾ ਤੋਂ ਹੁਣ ਸਬਾਨ ਆਮ ਆਦੀ ਪਾਰਟੀ ਦੀ ਸਰਕਾਰ ਜਿਹੜੇ ਪੰਜਾਬ ਦੇ ਲੋਕਾਂ ਲਈ ਕੰਮ ਕਰਦੀ ਆ ਸਾਰਾ ਤੁਹਾਨੂੰ ਦੱਸ ਦਿਆਂ ਦੇ ਮੈਂ ਕਹਿੰਦਾ ਚਾਹੁੰਦਾ ਪੰਜਾਬੀਓ ਇਹਨਾਂ ਦੀਆਂ ਗੱਲਾਂ ਚ ਦੇਉਣਾ ਭਾਜਪੀ ਅਸ ਵੇਲੇ ਦੁਸ਼ਮਨ ਵੰ ਪੰਜਾਬ ਦੀ ਪੰਜਾਬ ਦੀ ਦੁਸ਼ਮਨ ਪਾਰਟੀ ਆ ਜਿਹੜੀ ਪੰਜਾਬ ਨਾਲ ਹਰ ਪੈਰ ਦੇ ਉੱਤੇ ਤੱਕਾ ਗਾਵੀਆ ਹਰ ਪੈਰ ਦੇ ਉੱਤੇ ਪੰਜਾਬ ਨੂੰ ਕਮਜ਼ੋਰ ਕਰ ਰਹੀ ਹੈ ਹਰ ਪੈਰ ਦੇ ਉੱਤੇ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਬਾਦੀ ਹੈ ਤੇ ਪੰਜਾਬ ਦੇ ਭਾਜਪੀ ਦੇ ਲੀਡਰ ਡਾਕਟਰ ਮਨਿੰਦਰ ਸਿੰਘ ਸਦੀਲ ਜਾਖੜ ਜੀ ਹੰਪੀ ਬਾਦਲ ਜੀ ਜਿਹੜਾ ਬੜੇ ਚਾਵਾਂ ਦੇ ਨਾਲ ਛੱਡ ਕੇ ਗਏ ਸੀਗੇ ਤੇ ਅਸੀਂ ਭਾਜਪੀ ਚੱਲੇ ਹਾਂ ਹੁਣ ਕਿਉਂ ਦੀ ਬੋਲਦੇ ਹੁਣ ਬੋਲੋ ਹੜ੍ਹ ਗਈ ਬੋਲਦਾ ਪਾਣੀਆਂ ਦਾ ਵਾਕਾ ਡਾਕਟਰ ਮਨਿੰਦਰ ਕਿਉਂ ਦੀ ਬੋਲਦਾ ਹਾਂ ਬੀਜੇਪੀ ਦਾ ਲੀਡਰ ਸੀਗਾ ਅਧਮੀ ਨੀਤਾ ਦਾ ਉਹ ਬੋਲੇ ਕਿ ਪੰਜਾਬ ਦੇ ਵਿੱਚ ਪਾੜੀਆਂ ਦੇ ਕੋਟਾ ਕਬਾਦੀਆ ਕਹਿੰਦੇ ਨੂੰ ਦੱਸੇ ਇੱਕਵਾਜ਼ ਜ਼ੁਬਾਨ ਨਹੀਂ ਖੋਲੀ ਪੰਜਾਬ ਦੇ ਵਿਤਮੰਤੀ ਦੇ ਮੰੰਤੀ ਬਾਦਲ ਉਹ ਜਿਹੜੇ ਉਹਨਾਂ ਨੂੰ ਵੀ ਪਤਾ ਕਿ ਆਫੀਐਸ ਦੇ ਪਾਸੇ ਰੋਕੇ ਇੱਕਵਾਜ਼ ਨਹੀਂ ਬੋਲੇ ਸਦੀਲ ਜਾਖੜ ਜੀ ਇੱਕਵਾਜ਼ ਨਹੀਂ ਬੋਲੇ ਸਾਦੇ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਪੰਜਾਬ ਦੀ ਭਾਜਪਾ ਬੀਜੇਪੀ ਪੰਜਾਬ ਦੇ ਲੀਡਰ ਸਾਦੇ ਦੇ ਸਾਵੇ ਸੈਟਰ ਦਾ ਖੜਿਆ ਸਾਦੇ ਦੇ ਸਾਵੇ ਪੰਜਾਬ ਦੋਦੀ ਆ ਸਾਦੇ ਦੇ ਸਾਵੇ ਪੰਜਾਬ ਦੀ ਪਿੱਠੇ ਛੁੜਾ ਬਾਵੇ ਔਰ ਜਿਹੜੀ ਇਹ ਵਸਤੀ ਚੋਣ ਹੋਦੀ ਹੈ ਤੁਸੀਂ ਦੇਖਿਓ ਇੱਥੇ ਵਸਤੇ ਦੇ ਲੋਕ ਜਿਹੜੇ ਆ ਵਸਤੇ ਦੇ ਜਿਹੜੇ ਪੰਜਾਬੀ ਦੇ ਇਹਨਾਂ ਨੂੰ ਕਿੱਦਾਂ ਮੂੰਹ ਤੋੜ ਜਵਾਬ ਦਿੰਦੇ ਆ ਔਰ ਭਾਜਪਾ ਦੀ ਬਹੁਤ ਮੱਕ ਤੋੜ ਵੀ ਹਾਲ ਜੜੀ ਚੁਗ ਸਾਹਿਬ ਆਇਓ ਚੁਗ ਸਾਹਿਬ ਕਿਤੇ ਬੋਲੋ ਪੰਜਾਬ ਦੇ ਹੱਕ ਚ ਚੁਗ ਸਾਹਿਬ ਬੋਲੋ ਵਸਤੇ ਦੇ ਲੋਕਾਂ ਨੂੰ ਦੱਸੋ ਕਿ ਕਿਦੋਂ ਦਾ ਪੰਜਾਬ ਦਾ ਕੀ ਕੀਤਾ ਦੱਸੋ 14 ਸਾਲ ਦੇ ਵਿੱਚ ਆ ਮੋਦੀ ਨੇ ਪੰਜਾਬ ਨੂੰ ਕੀ ਦਿੱਤਾ ਹੁਣ ਤੱਕ ਪੰਜਾਬ ਕੋ ਖੋਇਆ ਸਰ ਸਾਡੇ ਕੋ ਸਭ ਕੁਝ ਸੀਲ ਲਿਆ ਸਾਡੇ ਕਿਸਾਨਾਂ ਦੇ ਧੰਨੇ ਦਿੱਤੇ ਸੀਗੇ ਉਹਨਾਂ ਨਾਲ ਸਮਝੌਤਾ ਕਰਦੇ ਬੀਜੇਪੀ ਮੁੱਕ ਗਈ ਸਾਡੀ ਤੁਸੀਂ ਹਰ ਪਾਸੇ ਝੂਠ ਬੋਲੋ ਸੋ ਆਓ ਵਾਸਤੇ ਦੀ ਦਰਤਾ ਦੇ ਫੈਸਲਾ ਕਰਦੇ ਨੇ ਸੋਬੇ ਦੀ ਚੁੱਕ ਤੋਂ ਬੇਇੰਤਿਆ ਚੁੱਕ ਸਾਹਿਬ ਪੰਜਾਬ ਲਈ ਬੀਜੇਪੀ ਨੇ ਕੀ ਕੀਤਾ ਇੱਕ ਸ਼ਬਦ ਆ ਕੇ ਇੱਥੇ ਬੋਲ ਕੇ ਦਿਖਾਓ ਕਿ ਭਾਜਪਾ ਨੇ ਪੰਜਾਬ ਮਿਹਾ ਕੀਤਾ ਤੁਸੀਂ ਪੰਜਾਬ ਵਿਰੋਧੀ ਜੇ ਤੁਸੀਂ ਸੈਟਰ ਦੇ ਨਾਲ ਖੜੇ ਹੋ ਦਿੱਲੀ ਦੇ ਨਾਲ ਖੜੇ ਹੋ ਸੋ ਬੇਦੀ ਤੁਹਾਨੂੰ ਬੇਨਤੀ ਹੈ ਕਿ ਸੋਚ ਸਮਝ ਕੇ ਪੰਜਾਬ ਇਸ ਸਟੇਟਮੈਂਟ ਦੇ ਆਕਰੋ ਕਿਉਂਕਿ ਤੁਸੀਂ ਕਦੀ ਪੰਜਾਬ ਦੇ ਹੱਕ ਦੇ ਵਿੱਚ ਹਾ ਵਾ ਨਾ ਦੀ ਬਾਤ ਦੇ ਸਰ ਹਾ ਵਾ ਨਾ ਦੀ ਬਾਤ ਪੰਜਾਬ ਨਾਲ ਦੀ ਖੜਦੇ ਸੋ ਮੈਂ ਇਹ ਚੁਗ ਸਾਹਿਬ ਨੂੰ ਅੱਜ ਜਵਾਬ ਦੇਣਾ ਚਾਹੁੰਦਾ ਸੀਗਾ ਜਿਹੜਾ ਉਹਨੇ ਅੱਜ ਸਵੇਰੇ ਹੀ ਵੇ ਬ्यान ਦੇਖ ਕੇ ਕਿ ਸਾਡਾ ਜੁੱਧ ਨਸ਼ਿਆਂ ਦੇ ਖਿਲਾਫ ਜਿਹੜਾ ਉਹ ਨਹੀਂ ਚੱਲਿਆ ਸਾਡਾ ਜੁੱਧ ਨਸ਼ਿਆਂ ਦੇ ਖਿਲਾਫ ਹਿੰਦੁਸਤਾਨ ਦੀ ਹਿੱਸੇਦਾਰਤ ਪਹਿਲੀ ਬੋਲ ਸਰਕਾਰਾਂ ਜਿਹਦੇ ਇਤਿਹਾਸ ਦੇ ਵਿੱਚ ਸਮਗਲਾਂ ਦੇ ਘਰ ਤਾਂ ਆਇਆ ਜਿੰਨੇ ਉਹਨਾਂ ਦੀ ਪ੍ਰੋਪਰਟੀ ਐ ਸੀਜ਼ ਕੀਤੀ ਆ ਤੁਸੀਂ ਕਦੇ ਕੀਤਾ ਕੁਝ ਦੱਸੋ ਤੁਸੀਂ ਵੀ ਦੱਸੋ ਕੁਝ ਤੁਸੀਂ ਇਹ ਦੱਸੋ ਕੰਮ ਕੀ ਕੀਤਾ ਤੁਸੀਂ ਪੰਜਾਬ ਲਈ ਕੀ ਕੀਤਾ ਇਹਦਾ ਤੁਹਾਨੂੰ ਸਵਾਲ ਹੈ ਮੈਂ ਇਸ ਕਰਕੇ ਤੁਹਾਨੂੰ ਸੱਜਿਆ ਸੀਗਾ ਤੁਹਾਡਾ ਬਹੁਤ ਬਹੁਤ ਧੰਨਵਾਦ ਅਕੀ ਕਹਾਂ ਨਾ ਨੇ ਜੋ ਤੇਰਾ ਸ਼ਾਇਰ ਲੋਕਾ ਇੱਕ ਸਿਰਫ ਐਂਡੋਰਾਈਜ਼ਮ ਦਾ ਹੋ ਜਾਣਾ ਉਹ ਤੁਸੀਂ ਇਹ ਕਹਿੰਦੇ ਉਹਨਾਂ ਨੇ ਇੱਕ ਵਾਅਦਾ ਕੀਤਾ ਉਹਨਾਂ ਨੇ ਉਹਨਾਂ ਨੇ ਚੰਨੀ ਸਾਹਿਬ ਨੇ ਚੰਨੀ ਸਾਹਿਬ ਨੇ ਜਿਹੜੀ ਅੱਜ ਇਹ ਗੱਲ ਕਹੀ ਆ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਉਹ ਮੁੱਖ ਮੰਤਰੀ ਹੈ ਉਹਨਾਂ ਤੋਂ ਪਹਿਲਾਂ ਕਾਦਰ ਤੇ ਸਰਕਾਰ ਸੀ ਕਾਪਟਨ ਦੀ ਚੰਨੀ ਸਾਹਿਬ ਹੋਤਰ ਕਲਚਰ ਮਿਨਿਸਟਰ ਸਨ ਪੂਰੇ ਜਿੰਦ ਤੇ ਕਲਚਰ ਜਦੀ ਸਾਹਿਬ 5 ਸਾਲ ਦਾ ਰਿਪੋਰਟ ਕਾਰਡ ਦਿਓ ਜੀ ਦਾ ਡਾਕਟਰ ਮੁੰਨਿੰਦਰ ਦੀ ਸਰਕਾਰ ਦਾ 5 ਸਾਲ ਦਾ ਰਿਪੋਰਟ ਕਾਰਡ ਦਿਓ ਕਿ ਤੁਸੀਂ 5 ਸਾਲ ਕੀ ਕੀਤਾ ਤੁਸੀਂ 5-6 ਦਿਨ ਮੋਖਵੰਤੀ ਰਹੇ ਤੁਸੀਂ ਆਪਣਾ ਰਿਪੋਰਟ ਕਾਰਡ ਦਿਓ ਸਾਹਿਬ ਅਸੀਂ ਤੁਹਾਨੂੰ 3 ਸਾਲ ਦਾ ਰਿਪੋਰਟ ਕਾਰਡ ਦਿੰਦੇ ਆ ਆਓ ਸਾਡੇ ਨਾਲ ਬੱਸ ਕਰੋ ਜਦੀ ਸਾਹਿਬ ਆਓ ਇੱਥੇ ਵਿਧਾਨ ਸਭਾ ਗੱਲ ਕਰਦੇ ਆ ਅਸੀਂ ਆਪਣਾ ਰਿਪੋਰਟ ਕਾਰਡ ਦਿੰਦੇ ਆ 5 ਸਾਲ ਉਹਨਾਂ ਨੇ ਕੀ ਕੀਤਾ ਉਹ ਦੱਸਣ ਉਹ ਦੱਸਣ ਉਹਨਾਂ ਦੇ ਮੋਖਵੰਤੀ ਕੈਪਟਨ ਹੁੰਦੇ ਸੰਗ

ਸਮਗਲੋਂ ਦੇ ਮਕਾਨ ਜਿਹੜੇ ਉੱਟਾ ਹੋਏ ਆ ਅਸੀਂ ਨਸ਼ਾ ਤਸਕਰੀ ਦੇ ਮਕਾਨ ਢਾ ਦੇ ਉਹ ਢਾਵਾਂਗੇ ਜਿੰਨਾ ਚੇਤੇ ਪੰਜਾਬ ਦੇ ਵਿੱਚ ਨਸ਼ਾ ਖਤਮ ਨਹੀਂ ਹੁੰਦਾ ਆਪਾਂ ਦੀ ਸਹੀ ਕੈਂਡੀਡੇਟ ਹੋਣਾ ਵਾਪਿਸ ਕਰਵਾਸੀ ਕਰੇ ਕਾਂਗਰਸ ਦੇ ਵਿੱਚ ਉਹ ਕਿਵੇਂ ਦੇ ਕਮਲਿਕਾ ਕਰਵਲ ਆਇਆ ਤੇ ਹਾਂ ਜੀ ਅੱਠਵਾਂ ਵਾਲੇ ਸ਼ਾਮਲ ਹੋ ਜਾ ਕਿੰਨੀ ਵਾਰ ਉਹਨਾਂ ਨੇ ਪਾਰਟੀ ਵੱਲ ਨਹੀਂ ਕਰਵਲ ਦੀ ਤੇ ਤੁਸੀਂ ਲੁਧਿਆਣਾ ਵਾਲੇ ਦੋ ਕਿੰਨੀ ਵਾਰ ਅੱਠਵਾਂ ਮੇਨਵਾ ਦੇ ਹੁਣੇ ਦੱਸਿਆ ਕਿ ਇਹਨੇ ਤੇ ਅੱਠਵਾਂ ਵਾਲ ਆਪਣੀ ਜ਼ਿੰਦਗੀ ਚ ਉਹ ਆਦਮ ਕੇ ਆਦਮ ਕਰਦੇ ਨੇ ਹਰ ਲਕਸ਼ੀ ਦੀ ਨਵੀਂ ਪਾਰਟੀ ਚੱਲ ਜਾਂਦੇ ਆ ਇਦਾਂ ਦੇ ਲੋਕਾਂ ਦਾ ਲਕਸ਼ੀ ਕੋਈ ਅਸਰ ਨਹੀਂ ਆਖੇ ਕਿ ਕਿੰਦਰਾ ਦਾ ਉਧਾਰਾ ਬਣ ਰਿਹਾ ਹੈਗਾ ਪੱਛਮ ਦੇ ਵਿੱਚ ਤੁਸੀਂ ਵੀ ਕਰ ਰਹੇ ਹੋ ਕਿੰਦਰਾ ਲੋਕਾਂ ਸਾਹ ਬਹੁਤ ਜ਼ਬਰਦਸਤ ਨਾਰਾ ਆਮ ਆਦਮੀ ਪਾਰਟੀ ਬਹੁਤ ਵੱਡੀ ਲੀਡ ਨਾਲ ਜਿੱਤੂਗੀ ਅਸੀਂ ਕੈਲਕੂਲੇਟ ਕਰਦੇ ਆ ਸਾਡਾ ਅੰਦਾਜ਼ਾ ਕਿ ਅਸੀਂ 35 ਹਜ਼ਾਰ ਦੀ ਲੀਡ ਨਾਲ ਇਹ ਸੀਟ ਜਿਹੜੀ ਜਿੱਤ ਕੇ ਦੇਵਾਂਗੇ ਤੁਹਾਡੇ ਸਾਹਮਣੇ ਉਹਨੂੰ ਵੀ ਵਾਰ-ਵਾਰ ਦਾ ਪਤਾ ਸਜੀਵ ਧੋਲਾ ਜੀ ਨੂੰ ਸਜੀਵ ਧੋਲਾ ਜੀ ਨੇ ਜਿੰਨੇ ਕੰਮ ਲੁਧਿਆਣਾ ਚ ਕੀਤੇ ਤਿੰਨ ਸਾਤ ਤਿੰਨ ਸਾਤ ਆਸਰਬੇ ਮੰਡੂ ਬੜ ਕੇ ਕਹਿੰਦੇ ਕੀਤੇ ਅਜ ਤੱਕ ਉਹਨਾਂ ਨੂੰ ਵਾਰ-ਵਾਰ ਦਾ ਪਤਾ ਮੈਂ ਅੱਜ ਦੁਪਹਿਰ ਦੇ ਉਹਨਾਂ ਨਾਲ ਮੀਟਿੰਗਾਂ ਕੀਤੀਆਂ ਗੱਲਬਾਤ ਵੀ ਕੀਤੀਆਂ ਉਹਨਾਂ ਦਾ ਲੋਕ ਇਹਨਾਂ ਪਿਆਰ ਕਰਦੇ ਸਾਡੇ ਉਮੀਦਵਾਰ ਦਾ ਸਾਡਾ ਉਮੀਦਵਾਰ ਸ਼ਰੀਫ ਪੜਿਆ ਲਿਖਿਆ ਸਾਊ ਸੁਭਾਅ ਦਾ ਕਦੀ ਮੱਥੇ ਤੇ ਟੋਰੀ ਨਹੀਂ ਆਉਂਦੀ ਦੂਜੇ ਪਾਸੇ ਕੌਣ ਆ ਉਹ ਤੁਹਾਨੂੰ ਆਪ ਪਤਾ ਕਿ ਕਿਦਾਂ ਦੇ ਉਮੀਦਵਾਰ ਜੀ ਬਹੁਤ-ਬਹੁਤ ਧੰਨਵਾਦ